ਹਾਂਜੀ ਖਾਨ ਸਾਹਿਬ, ਅੱਜ ਕੀ ਆ?
ਪਰੌਂਠੇ।
ਪਰੌਂਠੇ।
ਖਾਨ ਸਾਹਿਬ ਰੱਖੀ ਸੀ।
ਆਓ ਚਾਹ ਡੋਲੀ ਤੇ ਤਾਂ।
ਬੜੀ ਆ ਪਲੇਟ।
ਚਲੋ ਚਲੋ ਚਲੋ, ਲਈ ਚਲੋ, ਨਿਕਲ ਜਾਗੇ।
ਚਾਹ ਬੜੀ ਸਵਾਦ ਹੈ ਜੀ। ਚਾਹ ਵਿੱਚ ਇਲਾਇਚੀ, ਲੌਂਗ, ਅਸ਼ਵਗੰਧਾ।
ਠੰਡ 'ਚ ਚਾਹ ਜਵਾਕਾਂ ਨੂੰ ਚਾਹੀਦੀ ਚਾਹੀਦੀ ਹੈ ਕਹਿੰਦੇ। ਕਿਹਨੂੰ?
ਇਹਨੂੰ ਜਾਉ, ਇਹ ਮਾਂ ਵੀਡੀਓ ਪਾਉਂਦਾ ਹੁਣ।
ਅੱਛਾ ਅੱਛਾ।
ਮੈਂ ਮੇਰੀ ਬਣਾ ਦਿੰਦਾ।
ਅੱਗੇ ਨੂੰ ਕਰ ਲਾ। ਹਾਂ, ਇਹ ਹੈ ਦੋਸਤੋ ਆਪਣਾ ਮਾਰਨਿੰਗ ਦਾ ਬ੍ਰੇਕਫਾਸਟ ਜਵਾਕਾਂ ਦਾ, ਤੇ ਬ੍ਰੇਕਫਾਸਟ ਕਰਕੇ ਫਿਰ ਹੁਣ ਬੱਚੇ ਹੁਣ ਜਾਣਗੇ ਕਲਾਸ ਨੂੰ ਸਾਰੇ। ਖਾਨ ਸਾਹਿਬ, ਗਰਮ ਨੇ?
ਨਾ ਨਾ ਜੀ, ਠੀਕ ਹੈ।
ਠੀਕ ਹੈ।
ਠੰਡ ਤਾਂ ਕੀ ਪਤਾ ਲੱਗਦਾ।
ਠੰਡ 'ਚ ਤਾਂ ਹੈ।
ਠੰਡ ਤਾਂ ਮਜ਼ਾ ਆਉਂਦਾ।
ਅਚਾਰ ਵੀ ਦੇਈ ਚੱਲਣ ਨੂੰ ਖਾਨ।
ਅਚਾਰ ਵੀ ਲਈ ਚੱਲੋ ਭਾਈ।
ਇਹਨਾਂ ਨਾਲ ਹੀ।
ਰੂਮ ਨੰਬਰ 2 ਦੇ ਬੰਦਿਆਂ ਦਾ ਹੁਣ ਵਾਰੀ ਆ ਚਾਹ ਦੇ ਨਾਲ ਪਰੌਂਠੇ ਖਾਣ ਦੀ। ਚੱਕੀ ਚੱਲੋ, ਚੱਕੀ ਚੱਲੋ ਚਾਹ ਤੇ ਪਰੌਂਠੇ ਐਂਡ ਨਾਲ ਅਚਾਰ।